ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਢਿੱਲਵਾਂ, ਬਾਈ ਦਾ ਫਾਰਮ ਆ ਤੇ ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਬਾਈਆਂ ਗਾਈਆਂ ਰੱਖਦਾ ਬੱਸੀਆਂ ਤੇ ਵਿਕਾਊ ਵੀ ਆ। ਬਾਈ ਨਾਲ ਕਰਦੇ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਬੂਟਾ ਸਿੰਘ ਬਾਈ।
ਪਿੰਡ ਜੀ?
ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ।
ਨੰਬਰ ਦੱਸੋ। ਠੀਕ ਹੈ ਵੀਰੇ। ਠੀਕ ਹੈ ਜੀ, ਨੰਬਰ ਦੱਸੋ ਜੀ।
95925 98388।
ਹਾਂਜੀ। ਦੁਬਾਰੇ ਫੇਰ ਦੱਸੋ ਜੀ।
95925 98388।
ਬਾਈ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਵੀਰੇ 8-9 ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਹੈ ਜੀ। ਆਪਾਂ ਨੂੰ ਕਿੰਨੇ ਨਗ ਵਿਕਾਊ ਵੀਰੇ ਅੱਜ?
ਹਾਂਜੀ, ਅੱਜ ਮੇਰੇ ਕੋਲ ਚਾਰ ਤਿੰਨ ਬੱਸੀਆਂ ਵਿਕਾਊ ਵੀਰੇ, ਇੱਕ ਗਾਂ ਵਿਕਾਊ ਆ।
ਹਾਂਜੀ, ਠੀਕ ਹੈ, ਵਿਖਾ ਦਿਓ ਜੀ। ਬਾਈ ਦਾ ਫਾਰਮ ਹੈ ਜੀ ਖੇਤਾਂ 'ਚ। ਠੀਕ ਹੈ ਜੀ, ਦੇਖਿਆ ਪਹਿਲਾਂ ਵੀ ਆਪਾਂ ਬਾਈ ਦੀ ਐਡ ਕਰੀਏ ਜੀ। ਠੀਕ ਹੈ ਜੀ, ਤੇ ਕਰਦੇ ਹਾਂ ਆਪਾਂ, ਦੇਖਦੇ ਹਾਂ ਗਾਂ ਬੱਸੀ ਤੇ ਲਊਗਾ ਬਾਈ।
ਇੱਕ ਵੀਰੇ ਆ ਬੱਸੀ ਆ,
ਠੀਕ ਹੈ ਜੀ। ਬਾਈ ਫੇਸ ਕੁਆਲਿਟੀ ਦੇਖ ਸਕਦੇ ਹੋ।
ਦੰਦੋਂ ਖੀਰੀ ਹੈਗੀ।
ਠੀਕ ਹੈ ਜੀ।
ਹਾਂ,
ਕਿੰਨੇ ਕੁ ਟਾਈਮ ਦੀ ਹੋਊ ਵੀਰੇ ਇਹ? ਠੀਕ।
ਇਹ ਸਾਲ ਸਵਾ ਸਾਲ ਦੀ ਹੋ ਗਈ ਵੀਰੇ ਬੱਸੀ ਇਹ।
ਅੱਛਾ, ਟੀਕਾ ਟੂਕਾ?
ਟੀਕਾ ਵੀਰੇ ਭਰਾਇਆ ਨੇ, ਮੈਂ ਟੀਕਾ ਮੰਨਦੀ ਸੀ, ਟੀਕਾ ਭਰਾਇਆ ਨਹੀਂ ਹਲੇ।
ਠੀਕ ਹੈ ਜੀ, ਠੀਕ।
ਹਾਂਜੀ
ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ, ਕੱਦ ਕੁੱਦ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਜੀ ਕੁਛ?
ਬਈ, ਮਾਂ ਵੀਰੇ ਆਪਣੇ ਕੋਲ ਹੀ ਹੈ ਇਹਦੀ।
ਠੀਕ ਹੈ ਜੀ।
ਹਾਂ, 22-23 ਕਿਲੋ ਦੁੱਧ ਹੀ ਉਹ ਆ।
ਠੀਕ ਹੈ ਜੀ, ਇੱਧਰਲਾ ਪਾਸੇ ਵੀ ਦਿਖਾ ਦਿਓ। ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ 18,000 ਰੁਪਇਆ ਬਾਈ।
ਠੀਕ ਹੈ ਜੀ, ਠੀਕ ਬਾਈ ਜੀ, 18,000 ਰੁਪਏ ਰੇਟ। ਠੀਕ ਹੈ ਜੀ।
ਆਈ ਜੀ ਮਾਂ ਵੀ ਆਪਣੇ ਕੋਲ ਹੀ ਹੈ ਜੀ।
ਹਾਂਜੀ ਬਾਈ ਜੀ।
ਇੱਕ ਵੀਰੇ ਆ ਬੱਸੀ ਆ, ਇਹ ਵੀ ਦੰਦੋਂ ਖੀਰੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਈ ਸਿੰਘ ਸੁੰਗ ਦੇਖ ਸਕਦੇ ਹੋ ਰੱਖੇ ਹੋਏ।
ਹਾਂ ਵੀਰੇ, ਸਿੰਗ ਰੱਖੇ ਹੋਏ ਇਹਦੇ। ਹਾਂ,
ਕਿੰਨੇ ਕੁ ਟਾਈਮ ਦੀ ਹੋਊ ਵੀਰੇ ਇਹ?
ਇਹ ਵੀਰੇ 13 ਕੁ ਮਹੀਨੇ ਦੀ ਬੱਸੀ ਹੈ।
13 ਕੁ ਮਹੀਨੇ ਦੀ।
ਹਾਂ
ਠੀਕ ਹੈ ਜੀ। ਸਿੰਘ ਕਢਾਈ ਨਹੀਂ ਕੀ ਜਾਣ ਕੇ?
ਵੀਰੇ, ਕਢਾਈ ਨਹੀਂ ਸੀ ਇਹਦੇ, ਮਾਂ ਦੇ ਵੀ ਕਢਾਈ ਸੀਗੇ ਉਹ ਸੀ, ਤੇ ਇਹਦੇ ਵੀ ਨਹੀਂ ਅਸੀਂ ਕਢਾਈ ਫਿਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੁੱਧ ਦਾ ਬਾਈ ਕੀ ਰਿਕਾਰਡ ਇਹਦਾ?
ਇਹਦੀ ਮਾਂ ਥੱਲੇ ਬਾਈ 27-28 ਕਿਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਇਹਦੀ ਮਾਂ ਦੀਆਂ ਦੋ ਬੱਸੀਆਂ ਸਾਡੇ ਕੋਲ, ਇੱਕ ਹੋਰ ਆ ਗਈ।
ਤੇ ਟੀਕੇ ਦੇ ਕਾਬਲ ਆ ਬਾਈ ਇਹ?
ਹਾਂ, ਟੀਕੇ ਦੇ ਵੀ ਕਾਬਲ ਆ ਵੀਰੇ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ 13,000 ਰੁਪਇਆ ਬਾਈ।
13,000 ਜੀ।
ਹਾਂ,
ਕਰ ਲਓ ਮਾੜਾ ਜਿਹਾ, ਦੇਖ ਸਕਦੇ ਹੋ ਵੀ 13,000 ਰੁਪਏ ਰੇਟ ਆ।
ਲੇਵਾ ਲੇਵਾ ਦੇ ਪੂਰਾ ਥਣ ਵਧੀਆ ਲੱਗਿਆ ਹੋਇਆ ਬਾਈ।
ਹਾਂਜੀ, ਥਾਂ ਤੁਹਾਨੂੰ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਬੰਦ ਹੋਈ। ਹਾਂਜੀ ਬਾਈ।
ਇੱਕ ਗਾਂ ਵੀਰੇ ਆ, 7 ਮਹੀਨੇ ਗੱਭਣ ਹੋਈ ਵੀਰੇ ਇਹ, ਦੁੱਧੋਂ ਹਟ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਪਹਿਲਾਂ ਵੀ ਆਪਣੇ ਕੋਲ ਸੀ ਜੀ?
ਹਾਂ ਵੀਰੇ, ਆਪਣੇ ਕੋਲ ਹੀ ਸੀ ਪਹਿਲਾਂ ਵੀ।
ਦੁੱਧ ਬਾਈ ਇਹਦਾ ਕਿੰਨਾ ਦਿੱਤਾ?
ਦੁੱਧ ਕੱਢਦੀ ਹੈ 18 ਨੂੰ ਵੀਰੇ।
ਠੀਕ ਹੈ, 18 ਕਿਲੋ।
ਹਾਂ,
ਹਾਂਜੀ, ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਜਿਹੜਾ 30,000 ਰੁਪਇਆ ਮੰਨੇ ਬਾਈ।
ਠੀਕ ਹੈ, 7 ਮਹੀਨੇ ਦੀ ਗੱਭਣ ਜੀ।
ਹਾਂ, 7 ਮਹੀਨੇ ਗੱਭਣ, ਚੈੱਕ ਕਰਾ ਕੇ ਬਾਈ।
ਚੈੱਕ ਕਰਾ ਕੇ ਲੈ ਜਾ ਸਕਦਾ। ਠੀਕ ਹੈ ਜੀ, ਠੀਕ ਬਾਈ, ਦੇਖ ਸਕਦੇ ਹੋ 30,000 ਰੁਪਇਆ ਰੇਟ ਆ। ਬਾਈ ਅੱਖਾਂ ਨੂੰ ਕੀ ਆ ਰਹੇ ਹੋ?
ਇਹ ਥੋੜੇ ਅੱਖਾਂ ਊਂ ਵੱਡੀਆਂ ਵੀਰੇ ਇਹਦੇ, ਥੋੜੇ ਥੋੜੀਆਂ।
ਠੀਕ ਹੈ ਜੀ, ਠੀਕ ਹੈ, ਉਹ ਸਹੀ ਹੈ, ਦੇਖ ਲਓ।
ਹਾਂ, ਉਹ ਸਹੀ ਆ, ਨਹੀਂ ਸਾਰਾ ਕੁਝ ਸਹੀ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਇਹਦੀ ਦੱਸੋ ਡਿਟੇਲ।
ਹਾਂ ਵੀਰੇ, 9 ਮਹੀਨੇ ਦੀ ਬੱਸੀ ਆ ਇਹ।
ਠੀਕ ਹੈ ਜੀ।
ਹਾਂਜੀ,
ਇਹਦੀ ਮਾਂ ਮੂੰਹ ਦਾ ਰਿਕਾਰਡ ਜੀ?
ਮਾਂ ਦਾ ਰਿਕਾਰਡ ਤਾਂ ਬਾਈ ਬਹੁਤ ਵੱਖਰਾ ਹੀ ਇਹਦਾ, 35 ਕਿਲੋ ਦੁੱਧ ਦੀ ਮਾਂ ਦੀ ਬੱਸੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਫਾਰਮ ਚੋਂ ਆਈ ਹੋਈ ਆ ਇਹ।
ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ। ਘੁਮਾ ਦਿਓ ਮਾੜਾ, ਫੇਸ ਕੁਆਲਿਟੀ ਮਾਰ ਕੇ ਦਿਖਾ ਦਿਓ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਥਣ ਥੁਣ ਦੇਖ ਸਕਦੇ ਹੋ। ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ 14,000 ਰੁਪਏ ਮੰਗਦੇ ਆ ਬਾਈ।
ਠੀਕ ਹੈ।
ਹਾਂ,
14,000 ਰੁਪਏ ਰੇਟ ਆ ਭਰਾ। ਠੀਕ ਹੈ ਜੀ, ਠੀਕ ਹੈ ਜੀ।
ਫਿਰ ਗੁਰਦੀਪ ਔਰ ਕਿਆਂ ਕੋਲੋਂ ਆਈ ਢਵਾਲੀ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਹਾਂਜੀ ਬਈ, ਜਿਸ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 7528000355 ਜੀ। ਠੀਕ ਹੈ ਜੀ। ਜੇ ਕਿਸੇ ਨੇ ਫੋਨ 'ਤੇ ਐਡ ਭੇਜਣੀ ਹੋਵੇ ਤਾਂ ਆਪਾਂ ਉਹਦੀ ਵੀ ਐਡ ਲਾ ਦਿੰਦੇ ਬਾਈ ਜੀ, ਆਵਾਜ਼ ਲਾ ਕੇ ਆਪਦੀ। ਠੀਕ ਹੈ ਜੀ। ਕਈ ਵਾਰ ਬੰਦਾ ਦੂਰੋਂ ਹੁੰਦਾ, ਅਗਲਾ ਕਹਿੰਦਾ ਯਾਰ ਬਾਈ ਮੈਂ ਵੀ ਗਾਂ ਵੇਚਣੀ ਆ, ਤੇ ਮੈਥੋਂ ਵੀ 50 ਕਿਲੋਮੀਟਰ ਤੱਕ ਮੈਂ ਜਾਂਦਾ, 50 ਕਿਲੋਮੀਟਰ ਤੋਂ ਵੱਧ ਜਾਇਆ ਨਹੀਂ ਜਾਂਦਾ, ਕਿਉਂਕਿ ਚਾਰ ਚੈਨਲ ਹੈ, ਚਾਰ ਚੈਨਲ 'ਤੇ ਕੰਮ ਕਰਨਾ ਜੀ, ਫਿਰ ਤੁਹਾਨੂੰ ਪਤਾ ਹੀ ਹੈ ਜੀ, ਅਤੇ ਫੋਨ ਆਈ ਰਹਿੰਦਾ, ਫਿਰ ਦੂਰ ਜਾਇਆ ਨਹੀਂ ਜਾਂਦਾ। ਅਤੇ ਤੁਸੀਂ ਨਾ ਫੋਨ 'ਤੇ ਵੀਡੀਓ ਬਣਾ ਕੇ ਮੈਨੂੰ ਐਡ ਕਰ ਦਿਆ ਕਰੋ। ਠੀਕ ਹੈ ਜੀ, ਅਤੇ ਤੁਹਾਡੀ ਐਡ ਲਾ ਦਾਂਗੇ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ। ਆਪਣੇ ਚੈਨਲ ਹੈਗੇ ਚਾਰ, ਰਾਏ ਡੇਅਰੀ ਫਾਰਮ ਟੀਵੀ, ਠੀਕ ਹੈ ਜੀ, ਡੌਗ ਫਾਰਮ ਟੀਵੀ, ਘੋੜੀ ਫਾਰਮ ਟੀਵੀ, ਠੀਕ ਹੈ ਜੀ, ਜੀਤਾ ਫਾਰਮ ਟੀਵੀ। ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.